ਸੁਖਬੀਰ ਬਾਦਲ ਦੇ ਬੇਹੱਦ ਕਰੀਬੀ ਰਹੇ ਸ਼ੇਰ ਸਿੰਘ ਘੁਬਾਇਆ ਅੱਜਕੱਲ ਨਾਰਾਜ਼ ਨੇ ਤੇ ਕਾਂਗਰਸ ਪਾਰਟੀ ਨੂੰ ਹਮਾਇਤ ਦੇ ਰਹੇ ਨੇ। ਉਹਨਾਂ ਦੇ ਬੇਟੇ ਫਾਜ਼ਿਲਕਾ ਤੋਂ ਕਾਂਗਰਸ ਦੀ ਟਿਕਟ ਤੇ ਚੋਣ ਲੜ ਰਹੇ ਨੇ। ਸਾਡੇ ਨਾਲ ਨੇ ਸ਼ੇਰ ਸਿੰਘ ਘੁਬਾਇਆ। ਘੁਬਾਇਆ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ, ਇਹੀ ਜੀ ਗੱਲ ਕੀ ਹੋ ਗਈ? ਚੰਗਾ ਭਲਾ ਪਿਆਰ ਸੀ, ਜਤਾਉਂਦੇ ਸੀ ਤੁਸੀਂ, ਗੱਲ ਕੀ ਹੋਈ ਹੈਗੀ, ਕੀ ਖੜਕ ਗਈ ਤੁਹਾਡੀ?
ਇਹ ਤਾਂ ਤੁਸੀਂ ਕੁਐਸਚਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਰੋ ਜੀ। ਮੈਂ ਤਾਂ ਦੇਖੋ, ਮੈਂ ਤਾਂ ਗਰੀਬ ਜਿਹਾ ਬੰਦਾ, ਮੇਰੀ ਕਾਹਦੀ ਐਡੇ ਵੱਡੇ ਬੰਦੇ ਨਾਲ ਮੇਰੀ ਕੋਈ ਹੋ ਸਕਦੀ ਹੈ? ਉਹ ਤਾਂ ਉਹਨਾਂ ਨੂੰ ਪਤਾ ਕਿਉਂ ਮੇਰੇ ਨਾਲ ਨਾਰਾਜ਼ ਹੋਏ, ਕਿਉਂ ਉਹਨਾਂ ਨੇ ਇਸ ਤਰ੍ਹਾਂ ਕੀਤਾ। ਮੈਂ
ਉਹਨੂੰ ਡਰ ਨਹੀਂ ਲੱਗਿਆਗਾ ਕਿ ਰਾਏ ਸਿੱਖ ਵੋਟਰ ਮੇਰੇ ਨਾਲ ਨਾਰਾਜ਼ ਹੋ ਜੂ, ਸ਼ੇਰ ਸਿੰਘ ਘੁਬਾਇਆ ਨਾਲ ਪੰਗਾ ਲੈ ਰਿਹਾ ਮੈਂ?
ਇੰਨਾ ਦੇਖੋ, ਗਰੀਬ ਬੰਦੇ ਤੋਂ ਕੌਣ ਡਰਦਾ? ਗਰੀਬ ਬੰਦਾ ਦਾ ਜਿਹੜਾ ਉਹ ਗਰੀਬ ਹੁੰਦਾ, ਜਿਹੜੇ ਕੋਈ ਪੈਸੇ ਵਾਲਾ ਜਾਂ ਰਾਜੇ ਮਹਾਰਾਜੇ ਹੈਗੇ, ਉਹ ਸਭ ਸਾਡੇ ਤੋਂ ਕਿਉਂ ਡਰਨਗੇ ਜੀ? ਉਹ ਤਾਂ ਆਪਦੇ ਬਰਾਬਰ ਤੋਂ ਭਾਵੇਂ ਡਰਦੇ।
ਗੱਲ ਕੀ ਹੋਈ ਹੈਗੀ? ਤੁਸੀਂ ਕਿਉਂ ਨਹੀਂ ਇਹ ਗੱਲ ਖੋਲ ਕੇ ਦੱਸਦੇ ਲੋਕਾਂ ਨੂੰ ਵੀ ਗੱਲ ਕੀ ਹੋਈ? ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਸ਼ੇਰ ਸਿੰਘ ਘੁਬਾਇਆ ਤੇ ਸੁਖਬੀਰ ਸਿੰਘ ਬਾਦਲ ਦੀ ਚੰਗੀ ਅੰਡਰਸਟੈਂਡਿੰਗ ਸੀ, ਇਹੀ ਜੀ ਕਿਹੜੀ ਗੱਲ ਹੋ ਗਈ ਜਿਹਤੇ ਖੜਕ ਗਈ ਤੁਹਾਡੀ?
ਨਹੀਂ ਜੀ, ਮੈਂ ਤੇ ਸਿੰਪਲੀ ਦੇਖੋ, ਮੇਰੇ ਨਾਲ ਜਦੋਂ ਮੈਂਬਰ ਪਾਰਲੀਮੈਂਟ ਦਾ ਮੈਨੂੰ ਟਿਕਟ ਦਿੱਤੇ, ਇਲੈਕਸ਼ਨ ਲੜਿਆ, ਮੈਂ ਆਪ ਨਹੀਂ ਸੀ ਲੜਨਾ ਚਾਹੁੰਦਾ ਤੇ ਮੈਂ ਬਾਦਲ ਸਾਹਿਬ ਨੂੰ ਬੇਨਤੀ ਕੀਤੀ, ਕਿਉਂਕਿ ਮੈਂ ਇੱਕ ਤਾਂ ਇੰਨੇ ਪੈਸੇ ਮੈਂ ਅਫੋਰਡ ਨਹੀਂ ਸੀ ਕਰ ਸਕਦਾ, ਦੂਸਰਾ ਜਿਹੜਾ ਮੇਰੇ ਮੁਕਾਬਲੇ ਤੇ ਕੈਂਡੀਡੇਟ ਸੀ ਸਰਦਾਰ ਜਗਮੀਤ ਸਿੰਘ ਬਰਾੜ, ਬਹੁਤ ਵੱਡਾ ਲੀਡਰ ਸੀ ਕਾਂਗਰਸ ਪਾਰਟੀ ਦਾ, ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਮੇਥੋਂ ਨਹੀਂ ਇਲੈਕਸ਼ਨ ਲੜਿਆ ਜਾਣਾ, ਪਰ ਪਾਰਟੀ ਨੇ ਇੱਛਾ ਪ੍ਰਗਟ ਕੀਤੀ ਕਿ ਜੇ ਤੁਸੀਂ ਇੱਥੋਂ ਇਲੈਕਸ਼ਨ ਨਹੀਂ ਲੜਦੇ ਤੇ ਫਿਰ ਪਾਰਟੀ ਦਾ ਜਿਹੜਾ ਉਹ ਅਕਸ ਖਰਾਬ ਹੁੰਦਾ ਜਿਹੜਾ ਸਰਦਾਰ ਜੋਰਾ।
ਤੁਹਾਨੂੰ ਡਰਾਇਆ ਧਮਕਾਇਆ ਵੀ ਸੀਗਾ? ਕਿਉਂਕਿ ਜਦੋਂ ਵਿਜੀਲੈਂਸ ਦਾ ਕੇਸ ਦਰਜ ਹੋਇਆ ਤੁਹਾਡੇ ਖਿਲਾਫ, ਤੁਹਾਨੂੰ ਡਰਾਇਆ ਧਮਕਾਇਆ ਵੀ ਗਿਆ?
ਨਹੀਂ ਜੀ ਨਹੀਂ, ਉਹ ਤੇ ਬਾਅਦ ਦੀ ਗੱਲ ਹੈ। ਤਾਂ ਮੈਂ ਪਹਿਲੇ ਜੋ ਮੈਂ ਟਿਕਟ ਦੀ ਗੱਲ ਕਰ ਰਿਹਾ ਸੀਗਾ, ਉਦੋਂ ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਇਲੈਕਸ਼ਨ ਲੜਾਂ, ਪਰ ਇਹਨਾਂ ਨੇ ਕਿਹਾ ਵੀ ਜੇ ਤੁਸੀਂ ਇਲੈਕਸ਼ਨ ਇੱਥੋਂ ਨਹੀਂ ਲੜਦੇ ਤਾਂ ਪਾਰਟੀ ਦਾ ਅਕਸ ਖਰਾਬ ਹੁੰਦਾ ਹੈ, ਇਸ ਕਰਕੇ ਤੁਸੀਂ ਜਿੱਤੋਗੇ ਨਹੀਂ ਤੇ ਹਾਰੋਗੇ ਤੇ ਇੱਜ਼ਤ ਨਾਲ ਹਾਰੋਗੇ।
ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਡੇ ਨਾਲ ਗੱਲ ਕੀਤੀ ਸੀ, ਮੈਂ ਤਾਂ ਪੁੱਛ ਰਿਹਾਗਾ ਕਿ ਕੀ ਗੱਲ ਹੋਈ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਡੇ ਨਾਲ ਗੱਲ ਕੀਤੀ, ਸੁਖਬੀਰ ਸਿੰਘ ਬਾਦਲ ਦਾ ਉਲਟਾ ਰਿਐਕਸ਼ਨ ਸੀਗਾ, ਧਮਕਾ ਰਹੇ ਸੀ ਤੁਹਾਨੂੰ?
ਮੈਂ ਨਹੀਂ, ਮੈਨੂੰ ਤੇ ਕਾਹਤੋਂ, ਮੈਨੂੰ ਤਾਂ ਕੋਈ ਧਮਕਾ ਨਹੀਂ ਰਹੀ, ਮੈਨੂੰ ਕਿਉਂ?
ਕਿਉਂ ਫਿਰ ਉਹ ਵਿਜੀਲੈਂਸ ਦਾ ਕੇਸ ਜਿਹੜਾ ਤੁਸੀਂ ਕਿਹਾ ਕਿ ਮੇਰੇ ਹੀ ਬੰਦੇ ਮੇਰੇ ਖਿਲਾਫ ਸਾਜ਼ਿਸ਼ ਕਰ ਰਹੇ ਨੇ, ਤੁਸੀਂ ਉਦੋਂ ਅਖਬਾਰਾਂ ਸਟੇਟਮੈਂਟ ਦਿੱਤੀ ਸੀ।
ਨਹੀਂ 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 ਨਹੀਂ, ਮੈਂ ਨਹੀਂ ਕਿਹਾ। ਉਹ ਤਾਂ ਚਲੋ ਕੋਈ ਸਰਕਾਰ ਦੇ ਜਿਹੜੀ ਹੁੰਦੇ ਹੈ, ਕਾਲਜਾਂ ਦੀ ਚੈਕਿੰਗ ਹੁੰਦੀ ਹੈ, ਕੋਈ ਵੀ ਕਰ ਸਕਦਾ ਹੈ। ਸਾਡੇ ਤਾਂ
ਇੰਨਾ ਪਿਆਰ ਕਿਉਂ ਅਜੇ ਵੀ ਸੁਖਬੀਰ ਬਾਦਲ ਨਾਲ? ਤੁਸੀਂ ਬੋਲ ਹੀ ਨਹੀਂ ਰਹੇ। ਅਕਾਲੀ ਦਲ ਨੇ ਤੁਹਾਡੇ ਨਾਲ ਜੋ ਕੀਤਾ, ਤੁਸੀਂ ਕਿਉਂ ਜ਼ਲੀਲ ਕੀਤਾ ਮੈਨੂੰ, ਤੁਸੀਂ ਹੁਣ ਵੀ ਇੱਕ ਸ਼ਬਦ ਕਿਉਂ ਨਹੀਂ ਬੋਲ ਰਹੇ ਉਹਨਾਂ ਖਿਲਾਫ?
ਨਹੀਂ ਨਹੀਂ, ਮੈਂ ਗਰੀਬ ਬੰਦਾ ਕਿਸੇ ਖਿਲਾਫ ਬੋਲ ਸਕਦਾ ਜੀ? ਤੁਸੀਂ ਦੱਸੋ, ਗਰੀਬ ਬੰਦਾ ਨਹੀਂ ਕੁਝ ਬੋਲ।
ਕਿਤੇ ਇਹ ਤਾਂ ਨਹੀਂ ਬੇਟੇ ਜਿੱਤ ਕੇ ਆ ਜਾਣ ਫਾਜ਼ਿਲਕਾ ਤੋਂ, ਫਿਰ ਅਕਾਲੀ ਦਲ ਚ ਐਂਟਰੀ ਹੋ ਜਾਏ ਸਾਰਿਆਂ ਦੀ, ਸਾਰੀ ਫੈਮਿਲੀ ਫਿਰ ਅਕਾਲੀ ਦਲ ਚਲੀ ਜਾਵੇ।
ਨਹੀਂ, ਇਸ ਤਰ੍ਹਾਂ ਦੇਖੋ, ਐ ਥੋੜਾ ਹੁੰਦਾ ਜੀ, ਤੁਸੀਂ ਤਾਂ ਉਹ ਕੁਐਸਚਨ ਗਲਤ ਕਰਦੇ ਹੋ। ਜਿਹੜਾ ਕੁਝ ਹੁਣ ਬੇਟੇ ਨੇ ਮੇਰੇ ਨੇ ਇਲੈਕਸ਼ਨ ਉਹ ਲੜ ਰਿਹਾ, ਹੁਣ ਉਹਦਾ ਉਹਨੂੰ ਪਤਾ ਉਹਨੇ ਕੀ ਕਰਨਾ।
ਤੁਸੀਂ ਹਮਾਇਤ ਤਾਂ ਕਰ ਰਹੇ ਹੋ ਨਾ, ਤੁਸੀਂ ਸਪੋਰਟ ਕਰ ਰਹੇ ਹੋ ਇਸ ਹਲਕੇ ਚੋਂ। ਹਲਕੇ 'ਚ ਮੈਂ ਸੁਣਿਆਗਾ ਕਿ ਸਭਾਵਾਂ 'ਚ ਜਾਂਦੇ ਹੋ ਤੁਸੀਂ, ਪ੍ਰੋਗਰਾਮ ਹੁੰਦੇ ਆ ਤੁਹਾਡੇ, ਤੁਸੀਂ ਕਹਿੰਦੇ ਹੋ ਮੇਰੇ ਬੇਟੇ ਨੂੰ ਵੋਟ ਦਿਓ।
ਨਹੀਂ, ਜੇ ਤੁਹਾਡਾ ਬੇਟਾ ਕਿਤੇ ਇਲੈਕਸ਼ਨ ਲੜ ਰਿਹਾ, ਤੁਸੀਂ ਕੀ ਕਰੋਗੇ?
ਮੇਰਾ ਤਾਂ ਬੇਟਾ ਹੀ ਨਹੀਂ ਹੈਗਾ, ਇਸ ਕਰਕੇ ਮੈਨੂੰ ਲੋੜ ਹੀ ਨਹੀਂ ਪਈ।
ਚਾਹੇ ਬੇਟੀ ਲੜ ਰਹੀ ਹੋ, ਫਿਰ ਕੀ ਕਰੋਗੇ? ਮਤਲਬ ਜਦ ਬਾਪ ਬੇਟੇ ਦਾ ਜਿਹੜਾ ਰਿਸ਼ਤਾ ਹੈ, ਤੁਸੀਂ ਜਾਣਦੇ ਹੀ ਹੋ, ਤੇ ਸਾਡੀ ਕਿਹੜਾ ਆਪਸੀ ਕੋਈ ਜੀ ਹੈਗੀ ਹੈ। ਤੇ
ਗੱਲ ਕੀ ਹੋਈ ਸੀ ਦਿੱਲੀ 'ਚ? ਮੈਂ ਸੁਣਿਆ ਇੱਕ ਮੀਟਿੰਗ ਹੋਈ ਕਮਰੇ 'ਚ, ਤੁਸੀਂ ਤੇ ਸੁਖਬੀਰ ਸੀ, ਕਹਿੰਦੇ ਉੱਥੇ ਬੜੀ ਮਾਹੌਲ ਖਰਾਬ ਹੋ ਗਿਆ ਸੀ, ਕੋਈ ਇਸ ਤਰ੍ਹਾਂ ਦੀ ਗੱਲ ਸੀ?
ਮੇਰੀ ਸੁਖਬੀਰ ਜੀ ਨਾਲ ਕਦੇ ਨਹੀਂ ਮੀਟਿੰਗ ਇਸ ਤਰ੍ਹਾਂ ਦੀ ਹੋਈ, ਨਾ ਹੀ ਕੋਈ ਗਲਤ ਹੋਈ ਹੈ, ਨਾ ਹੀ ਸੁਖਬੀਰ ਜੀ ਨੂੰ ਨਾ ਨੇ ਮੈਨੂੰ ਬੁਲਾਇਆ ਤੇ ਨਾ ਹੀ ਮੈਂ ਗਿਆ ਤੇ ਨਾ ਹੀ।
ਫਿਰ ਗੱਲ ਕੀ ਹੋ ਗਿਆ? ਫਿਰ ਇਹ ਕੀ ਗੱਲ ਹੋ ਗਈ ਕਿ ਬੇਟੇ ਨੂੰ ਕਾਂਗਰਸ 'ਚ ਲਿਆਏ, ਅਕਾਲੀ ਲਈ ਪ੍ਰਚਾਰ ਨਹੀਂ ਕਰ ਰਹੇ, ਕੀ ਇਹੀ ਜੀ ਗੱਲ ਕੀ ਹੋ ਗਈ ਫਿਰ?
ਨਹੀਂ ਜੀ, ਮੈਂ ਤੇ ਸਪਸ਼ਟ ਸ਼ਬਦਾਂ 'ਚ ਕਹਿਤਾ ਸੀ ਇਲੈਕਸ਼ਨ ਤੋਂ ਪਹਿਲਾਂ ਵੀ ਜੇ ਤੁਸੀਂ ਸਾਨੂੰ ਟਿਕਟ ਨਹੀਂ ਦਿਓਗੇ ਤੇ ਮੈਂ ਤੇ ਚੁੱਪ ਕਰਕੇ ਘਰੇ ਬੈਠ ਜਾਊਂਗਾ, ਮੈਂ ਕਿਤੇ ਕੰਪੇਨ ਨਹੀਂ ਕਰਨੀ, ਮੈਂ ਆਪਦੀ ਕਿਸੇ ਪਾਸੇ ਵੀ ਨਹੀਂ ਜਾਣਾ। ਤੇ ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀ।
ਹੁਣ ਤੁਸੀਂ ਅਕਾਲੀ ਹੋ, ਹੁਣ ਅਕਾਲੀ ਹੋ ਤੁਸੀਂ? ਤੁਸੀਂ ਅਕਾਲੀ ਹੋ ਜਾਂ ਕਾਂਗਰਸੀ ਹੋ?
ਕਾਂਗਰਸ ਨੇ ਸਭ ਮੈਂ ਮੈਂਬਰ ਪਾਰਲੀਮੈਂਟ ਹਾਂ, ਤੁਸੀਂ ਆਪ ਦੇਖ ਲਓ ਮੈਂ ਮੈਂਬਰ ਪਾਰਲੀਮੈਂਟ ਕਿਹਦਾ।
ਮੈਂਬਰ ਪਾਰਟੀ ਦਾ ਅਕਾਲੀ ਦਲ ਦੇ ਪ੍ਰਚਾਰ ਜਲਾਲਾਬਾਦ ਚ ਅਕਾਲੀ ਦਲ ਲਈ ਕਰੋਗੇ?
ਨਹੀਂ, ਮੈਂ ਤਾਂ ਪਹਿਲਾਂ ਜਵਾਬ ਦਿੱਤਾ ਹੀ, ਮੈਂ ਕਿਉਂ ਕਰੂੰਗਾ? ਇੱਕ ਵਾਰ ਕਹਿਤਾ ਨਹੀਂ ਕਰਨਾ।
ਸੁਖਬੀਰ ਬਾਦਲ ਨੂੰ ਹਰਾਉਣ ਜਾ ਰਹੇ ਹੋ, ਕਿੰਨੀਆਂ ਵੋਟਾਂ ਤੇ ਹਰਾਓਗੇ?
ਨਹੀਂ, ਮੈਂ ਕਿ ਦੇਖੋ, ਹਰੇਕ ਬੰਦਾ ਜਿਹੜਾ ਜਿੱਤ ਹਾਰ ਉਹਦੇ ਕੰਮਾਂ ਤੇ ਹੁੰਦੀ ਹੈ। ਉਹਨਾਂ ਦਾ ਜਿਹੜਾ ਸਿਪਾਹ ਸਲਾਰ ਸੀ ਉਹਦਾ ਉਹ ਕਹਿੰਦਾ ਵੀ 90% ਵੋਟ ਮੇਰੇ ਨਾਲ ਹੈ, ਉਹ 90% ਵੋਟ
ਕੌਣ ਬੰਟਾ ਕਹਿੰਦਾ ਸੀ ਜਾਂ ਚਰਨਜੀਤ ਬਰਾੜ?
ਸੁਖਬੀਰ ਸਿੰਘ ਬਾਦਲ ਆਪ ਕਹਿ ਰਿਹਾ ਸੀ 95% ਸਾਡੇ ਨਾਲ ਹੈ। ਹੁਣ ਉਹਨਾਂ ਨੂੰ ਪੈ ਹੀ ਜਾਣੀਆਂ ਵੋਟਾਂ। ਮੇਰੇ ਉੱਤੇ ਜਾਂਦਾ ਮੇਰੇ ਕਿਹਾ ਸੋ ਉਹ ਇਹ ਕਹਿੰਦੇ ਸੀ ਇਹਦੇ ਆਇਆ ਵੋਟ ਘਟੇਗੀ। ਮੈਂ ਕਿਹਾ
ਰਾਏ ਸਿੱਖ ਵੋਟ ਭਗਵੰਤ ਮਾਨ ਦੇ ਨਾਲ ਆ, ਸੁਖਬੀਰ ਬਾਦਲ ਨਾਲ ਆ ਜਾਂ ਰਵਨੀਤ ਬਿੱਟੂ ਨਾਲ ਆ?
ਮੈਂ ਜਲਾਲਾਬਾਦ ਹਲਕੇ ਵਿੱਚ ਗਿਆ ਹੀ ਨਹੀਂ, ਮੈਂ ਤਾਂ ਕਿਤੇ ਵੀ ਨਹੀਂ ਗਿਆ, ਮੈਂ ਚੁੱਪ ਕਰ ਘਰੇ ਬੈਠ।
ਕਹਿੰਦੇ ਅੰਦਰ ਖਾਤੇ ਤੁਸੀਂ ਸਾਰਾ ਕੰਮ ਕਰ ਰਹੇ ਹੋ, ਅੰਦਰ ਖਾਤੇ ਚੱਲ ਰਿਹਾ ਸਾਰਾ।
ਉਹ ਦੇਖੋ, ਵਿਰੋਧੀ ਨੂੰ ਕੁਝ ਵੀ ਕਹਿ ਦੇ, ਮੈਂ ਕਿਤੇ ਵੀ ਨਹੀਂ ਗਿਆ, ਮੈਂ ਆਪਦਾ ਚੁੱਪ ਕਰ ਘਰੇ ਬੈਠਾ। ਹੁਣ ਮੈਂ ਇੱਥੇ ਫਿਰਦਾ, ਜੇ ਤੁਸੀਂ ਕਹਿੰਦੇ ਕੰਪੇਨ ਚਲਾਉਂਦੇ ਹੁੰਦੇ ਤੇ ਮੈਂ ਫਿਰ ਇੱਥੇ ਬੈਠਾ ਹੋਣਾ ਸੀਗਾ। ਮੈਂ ਤਾਂ ਕਿਤੇ ਵੀ ਨਹੀਂ ਬੈਠਾ, ਮੈਂ ਤਾਂ ਚੁੱਪ ਕਰਕੇ ਆਪਦਾ ਟਾਈਮ ਪਾਸ ਕਰ ਰਿਹਾ, ਉਹ ਟਾਈਮ ਪਾਸ ਮੈਂ ਕਰਨਾ ਬਸ, ਹੋਰ ਨਾ ਕੁਝ ਨਹੀਂ ਕਰਨਾ।
ਘੁਬਾਇਆ ਸਾਹਿਬ, ਸਿਆਸਤ 'ਚ ਕੋਈ ਨੈਤਿਕਤਾ ਨਾਂ ਦੀ ਚੀਜ਼ ਹੁੰਦੀ ਹੈ? ਸਿਆਸਤ 'ਚ ਕੋਈ ਨੈਤਿਕਤਾ ਹੁੰਦੀ ਹੈਗੀ?
ਮੈਂ ਤਾਂ ਜੀ ਦੇਖੋ ਨਾ ਤਾਂ ਐਡਾ ਵੱਡਾ ਲੀਡਰ ਹਾਂ, ਨਾ ਹੀ ਮੈਂ ਇੰਨਾ ਜ਼ਿਆਦਾ ਪੜ੍ਹਿਆ ਲਿਖਿਆ।
ਨਹੀਂ, ਨੈਤਿਕਤਾ ਮੈਂ ਕਹਿੰਦਾ ਮੋਰੈਲਿਟੀ ਹੁੰਦੀ ਹੈ, ਨੈਤਿਕਤਾ ਆਪਾਂ ਕਹਿੰਦੇ ਨੈਤਿਕ ਤੌਰ ਦੇ ਉੱਤੇ ਅਸੀਂ ਕੁਝ ਮੰਨਦੇ ਹਾਂ ਚੀਜ਼ਾਂ ਨੂੰ ਕਿ ਇਹ ਨੈਤਿਕਤਾ ਹੁੰਦੀ ਹੈ ਸਮਾਜ ਦੀ। ਸਿਆਸਤ 'ਚ ਕੋਈ ਨੈਤਿਕਤਾ ਹੁੰਦੀ ਹੈ?
ਮੈਂ ਜੀ ਇੰਨੀ ਸਿਆਸੀ, ਮੈਂ ਕਿਹਾ ਮੈਂ ਸਿਆਸਤ ਪੜ੍ਹਿਆ ਨਹੀਂਗਾ, ਇਸ ਕਰਕੇ ਮੈਨੂੰ ਨਹੀਂ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ।
ਨਹੀਂ, ਮੈਂ ਤਾਂ ਪੁੱਛ ਰਿਹਾ ਤੁਹਾਡੇ ਤੋਂ ਕਿਉਂਕਿ ਤੁਹਾਡਾ ਬੇਟਾ ਕਾਂਗਰਸ 'ਚ, ਤੁਸੀਂ ਅਕਾਲੀ ਦਲ 'ਚ। ਅਕਾਲੀ ਦਲ ਨੂੰ ਤੁਸੀਂ ਇਹ ਵੀ ਕਹਿੰਦੇ ਹੋ ਜਲੀਲ ਵੀ ਕੀਤਾ ਤੇ ਪਾਰਟੀ ਵੀ ਨਹੀਂ ਛੱਡ ਰਹੇ, ਸਿਰਫ ਐਮਪੀ ਦੀ ਸੀਟ ਲਈ।
ਮੈਚੁਰ ਹੋਣ ਤੋਂ ਬਾਅਦ ਬੱਚੇ ਦੀ ਮਰਜ਼ੀ ਹੁੰਦੀ ਹੈ, ਉਹ ਜੋ ਮਰਜ਼ੀ ਕਰੇ। ਮਾਂ ਬਾਪ ਤਾਂ ਸਿਰਫ ਉਦੋਂ ਤੱਕ ਹੀ ਉਹਦੇ ਤੇ ਕੰਟਰੋਲ ਕਰ ਸਕਦਾ ਜਦੋਂ ਤੱਕ ਉਹ ਮੈਚੁਰ।
ਤੁਹਾਡਾ ਬੇਟਾ ਬਾਗੀ ਹੋ ਗਿਆ ਤੁਹਾਡੇ ਤੋਂ।
ਮੇਰਾ ਬੇਟਾ ਉਹ ਤਾਂ ਫਿਰ ਹਰੇਕ ਦੇ ਹੋ ਜਾਂਦੇ ਜੀ। ਆ ਤੁਸੀਂ ਦੇਖੋ, ਦੋਨੇ ਮੀਆਂ ਬੀਵੀ ਆਪਸ ਵਿੱਚ ਇਲੈਕਸ਼ਨ।
ਸੁਖਬੀਰ ਬਾਦਲ ਤਾਂ ਇੰਨੀ ਰਿਸਪੈਕਟ ਕਰਦੇ, ਪ੍ਰਕਾਸ਼ ਸਿੰਘ ਬਾਦਲ, ਤੁਹਾਡਾ ਬੇਟਾ ਹੀ ਬਾਗੀ ਹੋ ਗਿਆ ਤੁਹਾਡੇ ਤੋਂ।
ਨਹੀਂ ਨਹੀਂ, ਨਾ ਨਾ ਨਾ, ਮੈਂ ਤਾਂ ਰਿਸਪੈਕਟ ਕਰਦਾ ਬਾਦਲ ਸਾਹਿਬ ਦੀ ਵੀ, ਸੁਖਬੀਰ ਵੀ।
ਨਹੀਂ, ਤੁਹਾਡਾ ਬੇਟਾ ਤੁਸੀਂ ਕਹਿੰਦੇ ਤੁਹਾਡੀ ਮਰਜ਼ੀ ਤੋਂ ਖਿਲਾਫ ਜਾ ਕੇ ਕਾਂਗਰਸ 'ਚ ਗਿਆ ਹੈਗਾ।
ਨਹੀਂ, ਮੈਂ ਕਿਹਾ ਆਪਦੀ ਉਹਦੀ ਇੱਛਾ ਹੈ ਜੀ, ਮੈਚੁਰ ਹੋ ਗਿਆ। ਤੁਸੀਂ ਵੀ ਕਿਤੇ ਆਪਦੇ ਬੱਚਾ ਜਦ ਮੈਚੁਰ ਹੈਗਾ, ਤੁਸੀਂ ਦੇਖ ਲਓ, ਤੁਸੀਂ ਉਹਨੂੰ ਰੋਕ ਕੇ ਦੇਖ ਲਓ, ਕੋਈ ਨਹੀਂ ਰੁਕਦਾ।
ਹੁਣ ਤੁਸੀਂ ਅਕਾਲੀ ਹੋ,
ਮੈਂ ਜਦੋਂ ਪਹਿਲਾਂ ਕਹਿ ਚੁੱਕਿਆ, ਮੈਂ ਐਮਪੀ ਹਾਂ। ਤੁਸੀਂ
ਅਕਾਲੀ ਦਲ ਦੇ ਐਮਪੀ ਹੋ ਤੁਸੀਂ, ਅਕਾਲੀ ਦਲ ਨੇ ਤੁਹਾਨੂੰ ਐਮਪੀ, ਤੁਸੀਂ ਅਕਾਲੀ ਦਲ।
ਮੈਂ ਐਮਪੀ ਹੈਗਾ ਜੀ, ਮੈਂ ਪਾਰਟੀ ਦਾ ਐਮਪੀ ਹਾਂ ਬਸ।
ਫਿਰ ਮੈਂ ਉਹੀ ਕਹਿ ਰਿਹਾ, ਨੈਤਿਕ ਤੌਰ ਤੇ ਤੁਹਾਨੂੰ ਗਲਤ ਨਹੀਂ ਲੱਗਦਾ? ਐਮਪੀ ਤੁਸੀਂ ਅਕਾਲੀ ਦਲ ਦੇ ਹੋ, ਪ੍ਰਚਾਰ ਕਰ ਰਹੇ ਹੋ ਕਾਂਗਰਸ ਪਾਰਟੀ ਦੇ ਲਈ।
ਕੋਈ ਦੱਸੋ ਕੋਈ, ਮੈਂ ਤਾਂ ਕਿਤੇ ਨਹੀਂ ਪ੍ਰਚਾਰ ਕੀਤਾ, ਮੈਂ ਤਾਂ ਘਰੇ ਬੈਠਾ ਚੁੱਪ ਕਰਕੇ।
ਨਹੀਂ, ਬੇਟੇ ਲਈ ਤਾਂ ਤੁਸੀਂ ਕਹਿੰਦੇ ਹੋ ਕਿ ਬੇਟਾ ਜਦੋਂ ਕਿਸੇ ਦਾ ਵੀ ਬੇਟਾ ਹੋਊਗਾ ਤੇ
ਮੇਰੇ ਕੋਲ ਜੇ ਕੋਈ ਪੁੱਛੂਗਾ ਤੇ ਮੈਂ ਉਹਦੇ ਬੇਟੇ ਦੀ ਸਪੋਰਟ ਨਾ ਕਰੂੰਗਾ? ਕਰੂੰਗਾ।
ਬੇਟਾ ਤੇ ਕਾਂਗਰਸੀ ਹੈ ਨਾ।
ਨਹੀਂ, ਉਹ ਕਿਸੇ ਕਿਸੇ ਥਾਂ ਤੇ ਵੀ ਹੋਵੇ ਉਹਦੇ।
ਇਹੀ ਕਹਿੰਦੇ ਨੇ, ਕੇਜਰੀਵਾਲ ਕਹਿੰਦੇ ਆ ਕਾਂਗਰਸੀ ਅਕਾਲੀ ਰਲੇ ਹੋਏ ਆ, ਕੇਜਰੀਵਾਲ ਸਿੱਧਾ ਐਲੀਗੇਸ਼ਨ ਲਾਉਂਦੇ ਨੇ ਇਹ। ਤੇ ਹੁਣ ਤੇ ਇੱਕ ਪਰਿਵਾਰ 'ਚ ਤੁਸੀਂ ਅਕਾਲੀ ਹੋ ਗਏ, ਇੱਕੋ ਪਰਿਵਾਰ 'ਚ ਪਿਓ ਪੁੱਤ, ਪਿਓ ਅਕਾਲੀ, ਪੁੱਤ ਕਾਂਗਰਸੀ।
ਇੱਕ ਪਰਿਵਾਰ ਦੇ ਤਿੰਨ ਤਿੰਨ ਥਾਂ ਤੇ ਇਲੈਕਸ਼ਨ ਲੜਦੇ ਆ ਤਾਂ ਤੁਹਾਨੂੰ ਭੁਲੇਖਾ।
ਫਿਰ ਤੁਹਾਨੂੰ ਕੀ ਲੱਗਦਾ, ਸਿਆਸਤ ਦੇ ਅੰਦਰ ਬਸ ਸੱਤਾ ਜ਼ਰੂਰੀ ਹੈਗੀ? ਸੱਤਾ ਜ਼ਰੂਰੀ ਹੈਗੀ, ਲੋਕਾਂ ਦੀ ਜਵਾਬਦੇਹੀ ਕੋਈ ਜ਼ਰੂਰੀ ਨਹੀਂ। ਸੱਤਾ ਹੋਣੀ ਚਾਹੀਦੀ ਹੈ, ਪਾਰਟੀ ਜਿਹੜੀ ਮਰਜ਼ੀ ਹੋਵੇ।
ਇਹ ਜਿਹੜੀ ਹੈ ਨਾ ਜੀ ਸੱਤਾ, ਸੱਤਾ ਲੋਕ ਕਿਹਨਾਂ ਨੂੰ ਦਿੰਦੇ ਆ? ਸੱਤਾ ਐਵੇਂ ਤਾਂ ਨਹੀਂ ਦੇ ਦਿੰਦੇ। ਸੱਤਾ ਉਹਨੂੰ ਦਿੰਦੇ ਆ ਜਿਹੜੇ ਲੋਕਾਂ ਦੇ ਸੇਵਕ ਹੁੰਦੇ ਆ, ਜਿਹੜੇ ਲੋਕਾਂ ਦੀ ਸੇਵਾ ਕਰਦੇ ਆ। ਉਹ ਬੇਸ਼ੱਕ ਆਜ਼ਾਦ ਖੜੇ ਹੋਣ, ਉਹ ਬੇਸ਼ੱਕ ਕਿਸੇ ਪਾਰਟੀ ਤੋਂ ਖੜੇ ਹੋਣ, ਬੇਸ਼ੱਕ ਜਿੱਥੋਂ ਮਰਜ਼ੀ ਖੜੇ ਹੋਣ, ਲੋਕ ਸੇਵਾਦਾਰ।
ਵਿਚਾਰਧਾਰਾ ਕੋਈ ਨਹੀਂ ਹੁੰਦੀ। ਆਪਾਂ ਮੰਨਦੇ ਹਾਂ ਕਿ ਕੋਈ ਪਾਰਟੀ ਦੀ ਵਿਚਾਰਧਾਰਾ ਹੁੰਦੀ ਹੈ, ਅਕਾਲੀ ਦਲ ਦੀ ਇੱਕ ਆਪਣੀ ਵਿਚਾਰਧਾਰਾ, ਕਾਂਗਰਸ ਨੇ ਕਿਹਾ ਜਾਂਦਾ 84 ਦਾ ਕਤਲੇਆਮ ਕਰਾਇਆ, ਅਕਾਲੀ ਦਲ ਉਹਦੇ ਤੇ ਇਲਜ਼ਾਮ ਲਾਉਂਦਾ ਰਿਹਾ, ਤੁਸੀਂ ਉਸ ਪਾਰਟੀ 'ਚ ਰਹੇ ਹੋ, ਵਿਚਾਰਧਾਰਾ ਹੁੰਦੀ ਹੈ ਕਿਸੇ ਬੰਦੇ ਦੀ।
ਮੈਂ ਕਹਿ ਰਿਹਾ ਵੀ ਪਾਰਟੀ ਵਿੱਚ ਮੈਂ ਕਿਸੇ 'ਚ ਨਹੀਂ ਗਾ, ਮੈਂ ਤਾਂ ਆਪਦੀ ਮੈਂਬਰ ਪਾਰਲੀਮੈਂਟ ਹਾਂ। ਮੈਂ ਉਸ ਤੋਂ ਬਾਅਦ ਸੋਚੂੰਗਾ ਜਦੋਂ ਟੈਨਿਓਰ ਪੂਰਾ ਹੋਏਗਾ ਮੈਂ ਕਿੱਧਰ ਜਾਣਾ, ਉਹ ਤੋਂ ਉਸ ਤੋਂ ਬਾਅਦ ਦੀ ਗੱਲ।
ਹੁਣ ਤੁਹਾਡਾ ਬੇਟਾ ਜਿੱਤ ਰਿਹਾ ਫਾਜ਼ਿਲਕਾ ਤੋਂ। ਸੋ ਇਹ ਸਨ ਸ਼ੇਰ ਸਿੰਘ ਘੁਬਾਇਆ, ਜਿਹੜੇ ਥੋੜੇ ਜਿਹੇ ਅਨਕੰਫਰਟੇਬਲ ਨੇ ਸਵਾਲਾਂ ਤੋਂ। ਉਹਨਾਂ ਨੂੰ ਲੱਗਦਾਗਾ ਕਿ ਮੈਂ ਅਕਾਲੀ ਦਲ ਦੇ ਨਾਲ ਆ, ਪਰ ਉਹਨਾਂ ਦਾ ਬੇਟਾ ਜਿਹੜਾ ਉਹ ਕਾਂਗਰਸ ਪਾਰਟੀ ਦਾ ਹਿੱਸਾ, ਟਿਕਟ ਲੜ ਰਿਹਾ। ਸਿਆਸਤ 'ਚ ਨੈਤਿਕਤਾ ਕਿਹਾ ਜਾਂਦਾ ਕਿ ਇੱਕ ਵਾਰ ਇੱਕ ਲੀਡਰ ਨੂੰ ਪੁੱਛਿਆ ਗਿਆ ਕਿ ਇੱਕ ਮੋਰਲ ਗਰਾਊਂਡ ਹੁੰਦਾ, ਉਹਨਾਂ ਨੂੰ ਪੁੱਛਿਆ ਗਿਆ ਕਿ ਇੱਕ ਮੋਰਲ ਗਰਾਊਂਡ ਹੁੰਦਾ, ਤੁਹਾਡਾ ਮੋਰਲ ਗਰਾਊਂਡ? ਉਹਨੇ ਕਿਹਾ ਕਿ ਮੈਨੂੰ ਬਾਸਕਟਬਾਲ ਦਾ ਗਰਾਊਂਡ ਪਤਾ, ਫੁੱਟਬਾਲ ਦਾ ਗਰਾਊਂਡ ਪਤਾ, ਬਹੁਤ ਸਾਰੇ ਗਰਾਊਂਡ ਪਤੇ ਨੇ, ਪਰ ਮੋਰੈਲਿਟੀ ਦਾ ਨਹੀਂ ਪਤਾ, ਨੈਤਿਕਤਾ ਦਾ ਨਹੀਂ ਪਤਾ। ਤੇ ਇਸ ਤਰ੍ਹਾਂ ਦੀਆਂ ਐਗਜ਼ਾਮਪਲਾਂ ਦੱਸਦੀਆਂ ਨੇ ਕਿ ਸਿਆਸਤ 'ਚ ਨੈਤਿਕਤਾ ਕਿੱਧਰ ਨੂੰ ਜਾ ਰਹੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Fazilka.